ਔਰ ਜਦੋਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਤਾਂ ਸਾਡਾ ਸਿਰ ਬਾਬੇ ਫਰੀਦ ਦੇ ਚਰਨਾਂ 'ਚ ਵੀ ਝੁਕਦਾ ਹੈ। ਬੱਚਿਓ, ਅੱਜ ਬਹੁਤ ਸਮੇਂ ਦੀ ਲੋੜ ਹੈ। ਇਹ ਭਿਆਨਕ ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਗੁਰੂ ਮਹਾਰਾਜ ਜੀ ਦੀ ਪਵਿੱਤਰ ਧਰਤੀ, ਪੰਜਾਬ ਦੀ ਧਰਤੀ, ਇਹ ਜਿਹੜਾ ਇਹਦੇ ਤੇ ਨਸ਼ਿਆਂ ਵਰਗੀਆਂ ਭੈੜੀਆਂ ਲਾਹਨਤਾਂ ਜਿਹੜੀਆਂ ਉਹ ਜਨਮ ਲੈ ਚੁੱਕੀਆਂ। ਅੱਜ ਜੇ ਬਚਿਆ ਜਾ ਸਕਦਾ ਤਾਂ ਸਾਨੂੰ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਹੈ, ਕਿਉਂਕਿ ਜਿਸ ਬਾਣੀ ਨੂੰ ਸੁਣ ਕੇ ਕੌੜੇ ਰੀਠੇ ਵੀ ਮਿੱਠੇ ਹੋ ਗਏ ਔਰ ਅੱਜ ਵੀ ਮਿੱਠੇ ਹੈ। ਜਿਸ ਬਾਣੀ ਨੂੰ ਸੁਣ ਕੇ ਸੱਜਣ ਠੱਗ ਵਰਗੇ ਠੱਗ ਨਹੀਂ ਰਹੇ, ਉਹ ਵੀ ਸੱਜਣ ਬਣ ਗਏ, ਵਲੀ ਕੰਧਾਰੀ ਵਰਗੇ ਤਰ ਗਏ, ਕੌਡੇ ਰਾਖਸ਼ ਵਰਗੇ ਤਰ ਗਏ। ਅੱਜ ਜੇ ਆਪਾਂ ਵੀ ਬਚ ਸਕਦੇ ਹਾਂ ਤਾਂ ਸਾਨੂੰ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਪੈਣਾ ਹੈ। ਸੋ ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਰਜਿਸਟ੍ਰੇਸ਼ਨ ਫਾਰਮ ਭਰਨਾ ਤੁਸੀਂ, ਉਹਦੇ ਨਾਲ ਅਸੀਂ ਤੁਹਾਨੂੰ ਜਪਜੀ ਸਾਹਿਬ ਦੇ ਅਰਥਾਂ ਵਾਲੀ ਕਿਤਾਬ ਵੀ ਦੇਣੀ ਹੈ। ਨਾ ਤਾਂ ਕੋਈ ਰਜਿਸਟ੍ਰੇਸ਼ਨ ਦੀ ਫੀਸ ਰੱਖੀ ਹੈ ਔਰ ਨਾ ਹੀ ਕੋਈ ਕਿਤਾਬ ਦੀ ਭੇਟ ਹੈ। ਸਾਡਾ ਇੱਕੋ ਇੱਕ ਮਕਸਦ ਹੈ, ਤੁਹਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਜੋੜਨਾ। ਸੋ ਇਹ ਤੁਸੀਂ ਸਾਰੇ ਬੱਚਿਆਂ ਨੇ ਇਹਦੇ ਵਿੱਚ ਭਾਗ ਲੈਣਾ, ਕਿਉਂਕਿ ਅਸੀਂ ਹਰ ਭਾਗ ਲੈਣ ਵਾਲੇ ਬੱਚੇ ਦਾ ਵੀ ਮਾਣ ਸਨਮਾਨ ਕਰਨਾ ਹੈ, ਤੁਹਾਨੂੰ ਗੁਰਬਾਣੀ ਦੇ ਨਾਲ ਜੋੜਨਾ ਹੈ। ਔਰ ਇਹ ਜਿਹੜੇ ਮੁਕਾਬਲੇ ਹੈ, ਇਹ 6ਵੀਂ ਤੋਂ ਪਲੱਸ 2 ਤੱਕ ਦੇ ਬੱਚੇ ਜਿਹੜੇ ਆ ਉਹ ਭਾਗ ਲੈ ਸਕਦੇ ਆ, 6ਵੀਂ ਕਲਾਸ ਤੋਂ 12ਵੀਂ ਕਲਾਸ। ਇਹ ਤੁਸੀਂ ਫਾਰਮ ਭਰ ਕੇ, ਮੈਂ ਤੁਹਾਡੇ ਜਿਹੜੇ ਕਲਾਸ ਇੰਚਾਰਜ ਹੈ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੱਧ ਤੋਂ ਵੱਧ ਸਾਰੇ ਬੱਚਿਆਂ ਦੇ ਫਾਰਮ ਕੰਪਲੀਟ ਕਰਾ ਲਿਓ। ਔਰ ਕਿਤਾਬਾਂ ਵੀ ਤੁਹਾਨੂੰ ਅੱਜ ਹੀ ਅਸੀਂ ਦੇ ਕੇ ਜਾਵਾਂਗੇ ਅੰਦਾਜ਼ੇ ਨਾਲ। ਫਿਰ ਜਿੰਨਾ ਵੀ ਤੁਸੀਂ ਹੋਰ ਕਹੋਗੇ, ਅਸੀਂ ਸਮੇਂ-ਸਮੇਂ ਤੇ ਤੁਹਾਡੇ ਕੋਲ ਜਿਹੜੇ ਉਹ ਪਹੁੰਚਾਉਂਦੇ ਰਵਾਂਗੇ। ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰੇ ਬੱਚਿਆਂ ਨੂੰ ਮੋਟੀਵੇਟ ਕਰੀਏ ਤੇ ਆਪਾਂ ਇਸ ਮਹਾਨ ਕਾਰਜ ਦੇ ਵਿੱਚ ਜਿਹੜਾ ਸੇਵਾ ਦੇ ਵਿੱਚ ਹਿੱਸਾ ਪਾਈਏ। ਤੋ ਗਰਮੀ ਹੈ, ਮੈਂ ਹੋਰ ਬਹੁਤ ਜ਼ਿਆਦਾ ਸਮਾਂ ਤੁਹਾਡਾ ਨਹੀਂ ਲੈਣਾ। ਅੱਜ ਆਪਾਂ ਇੰਨੀਆਂ ਕੁ ਵਿਚਾਰਾਂ ਕਰਕੇ ਮੈਂ ਫਤਿਹ ਬੁਲਾਊਂਗਾ।